ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਕੋਠੀ ਲੈ ਕੇ ਆਏ ਹਾਂ। ਕੋਠੀ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਵਧੀਆ ਕੋਠੀ ਆ। 303 ਗਜ਼ ਦੇ ਵਿੱਚ ਇਹ ਕੋਠੀ ਤੁਹਾਨੂੰ ਬਣੀ ਹੋਈ ਮਿਲ ਜੂਗੀ ਤੇ 4 BHK ਤੁਹਾਨੂੰ ਇਹ ਕੋਠੀ ਮਿਲ ਜੂਗੀ। ਕੋਠੀ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਵਧੀਆ ਆ। ਚਾਰ ਤੁਹਾਨੂੰ ਬੈੱਡਰੂਮ ਮਿਲ ਜਾਣਗੇ, ਚਾਰ ਵਾਸ਼ਰੂਮ ਮਿਲ ਜਾਣਗੇ, ਮੋਡਰਨ ਡਰਾਇੰਗ ਰੂਮ ਮਿਲ ਜੂਗਾ ਤੇ ਓਪਨ ਤੁਹਾਨੂੰ ਕਿਚਨ ਮਿਲ ਜੂਗੀ। ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਰਹੀ ਹੈ ਕੋਠੀ ਇਹ ਤੇ ਪਾਰਕਿੰਗ ਲਈ ਵੀ ਤੁਹਾਨੂੰ ਖੁੱਲ੍ਹੀ ਡੁੱਲੀ ਜਗ੍ਹਾ ਮਿਲ ਜੂਗੀ। ਦੋ ਤਿੰਨ ਗੱਡੀਆਂ ਤੁਸੀਂ ਬਹੁਤ ਆਸਾਨੀ ਨਾਲ ਇੱਥੇ ਪਾਰਕ ਕਰ ਸਕਦੇ ਹੋ ਤੇ ਨਾਲੇ ਬੈਠਣ ਨੂੰ ਤੁਹਾਨੂੰ ਇੱਥੇ ਲਾਨ ਮਿਲ ਜੂਗਾ। ਲਾਨ ਵੀ ਤੁਸੀਂ ਦੇਖ ਸਕਦੇ ਹੋ ਵਧੀਆ, ਇੱਥੇ ਬੈਠ ਕੇ ਤੁਸੀਂ ਧੁੱਪ ਵਗੈਰਾ ਸੇਕ ਸਕਦੇ ਹੋ। ਤੇ ਬਾਕੀ ਤੁਸੀਂ ਅੰਦਰੋਂ ਵੀ ਦੇਖ ਸਕਦੇ ਹੋ, ਕੋਠੀ ਪੂਰੀ ਖੁੱਲ੍ਹੀ ਡੁੱਲੀ ਆ। ਫਿਲਹਾਲ ਕੋਠੀ ਦੇ ਵਿੱਚ ਕੰਮ ਚੱਲ ਰਿਹਾ ਆ। ਤੇ ਇੱਧਰ ਤੁਹਾਨੂੰ ਲੈਫਟ ਸਾਈਡ ਮਿਲ ਜੂਗਾ ਡਰਾਇੰਗ ਰੂਮ। ਡਰਾਇੰਗ ਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲ੍ਹਾ ਡੁੱਲਾ ਆ। ਤੇ ਨਾਲੇ ਇੱਧਰ ਆ ਜਾਂਦੇ ਨੇ ਰੂਮ। ਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰੇ ਖੁੱਲ੍ਹੇ ਡੁੱਲੇ ਤਰੀਕੇ ਦੇ ਨਾਲ ਤਿਆਰ ਕੀਤੇ ਹੋਏ ਨੇ। ਕੋਈ ਵੀ ਕੰਮ, ਜਿਹੜਾ ਵੀ ਕੰਮ ਰਹਿੰਦਾ ਆ, ਸਾਰਾ ਕੰਮ ਇਹ ਕੰਪਲੀਟ ਕਰਵਾ ਕੇ ਦੇਣਗੇ। ਤੇ ਨਾਲ ਤੁਹਾਨੂੰ ਅਟੈਚ ਵਾਸ਼ਰੂਮ ਮਿਲ ਜੂਗਾ। ਵਾਸ਼ਰੂਮ ਦੇ ਵਿੱਚ ਵੀ ਤੁਹਾਨੂੰ ਸਾਰਾ ਕੰਮ ਕਰਵਾ ਕੇ ਦੇਣਗੇ। ਤੇ ਇੱਧਰ ਆ ਜਾਂਦਾ ਦੂਜਾ ਰੂਮ। ਦੂਜਾ ਰੂਮ ਵੀ ਪੂਰਾ ਖੁੱਲ੍ਹਾ ਡੁੱਲਾ ਆ। ਫਿਲਹਾਲ ਲੱਕੜ ਦਾ ਕੰਮ ਚੱਲ ਰਿਹਾ ਹੈ ਇੱਥੇ ਤੇ ਜੋ ਵੀ ਕੰਮ ਤੁਹਾਡਾ ਰਹਿੰਦਾ ਹੈ, ਸਾਰਾ ਕੰਮ ਕੰਪਲੀਟ ਕਰਵਾ ਕੇ ਦੇਣਗੇ। ਤੇ ਇੱਧਰ LED panel ਵੀ ਤੁਸੀਂ ਦੇਖ ਸਕਦੇ ਹੋ ਨਾ, ਸਾਰਾ ਕੰਮ ਵਧੀਆ ਬਾਈ ਹੋਰੀ ਲੱਗੇ ਹੋਏ ਨੇ ਕੰਮ ਕਾਰ ਕਰਨ। ਤੇ ਇੱਧਰ ਆ ਜਾਂਦੀ ਹੈ ਕਿਚਨ। ਕਿਚਨ ਵੀ ਤੁਸੀਂ ਦੇਖ ਸਕਦੇ ਹੋ, ਓਪਨ ਕਿਚਨ ਆ, ਪੂਰੀ ਖੁੱਲ੍ਹੀ ਡੁੱਲੀ ਆ ਤੇ ਸਾਰਾ ਕੰਮ ਪੂਰਾ ਮਾਡਰਨ ਤਰੀਕੇ ਦੇ ਨਾਲ ਹੋ ਰਿਹਾ। ਤੇ ਫਸਟ ਫਲੋਰ ਦੇ ਉੱਪਰ ਵੀ ਤੁਹਾਨੂੰ ਦੋ ਰੂਮ ਮਿਲ ਜਾਣਗੇ। ਰੂਮ ਤੁਸੀਂ ਦੇਖ ਸਕਦੇ ਹੋ, ਰੂਮ ਸਾਰੇ ਖੁੱਲ੍ਹੇ ਡੁੱਲੇ ਨੇ, ਵਾਲਪੇਪਰ ਵਗੈਰਾ ਸਾਰਾ ਕੁਝ ਲਗਵਾ ਕੇ ਦੇਣਗੇ ਇਹ। ਤੇ ਇੱਧਰ ਆ ਜਾਂਦਾ ਦੂਜਾ ਰੂਮ। ਦੂਜਾ ਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲ੍ਹਾ ਡੁੱਲਾ ਆ। ਸਾਰਾ ਕੰਮ ਵਧੀਆ ਤਰੀਕੇ ਦੇ ਨਾਲ ਪੂਰਾ ਕੰਪਲੀਟ ਕਰਵਾ ਕੇ ਦੇਣਗੇ। ਇੱਧਰ ਵਾਸ਼ਰੂਮ ਦਾ ਵੀ ਤੁਸੀਂ ਦੇਖ ਸਕਦੇ ਹੋ। ਇੱਧਰ ਆ ਜਾਂਦਾ ਡਰੈਸਿੰਗ ਏਰੀਆ। ਡਰੈਸਿੰਗ ਏਰੀਆ ਵੀ ਸਾਰਾ ਕੁਝ ਇਹ ਕੰਪਲੀਟ ਕਰਵਾ ਕੇ ਦੇਣਗੇ। ਤੇ ਨਾਲ ਇੱਧਰ ਆ ਜਾਂਦਾ LED panel ਇਹ ਤੇ LED panel ਦੇ ਨਾਲ ਇੱਧਰ ਆ ਜਾਂਦੀ ਆ ਛੋਟੀ ਜਿਹੀ ਬਾਲਕੋਨੀ। ਤੇ ਬਾਲਕੋਨੀ ਦੇ ਵਿੱਚ ਤੁਸੀਂ ਆਲੇ ਦੁਆਲੇ ਦਾ ਵਿਊ ਦੇਖ ਸਕਦੇ ਹੋ। ਆਲੇ ਦੁਆਲੇ ਬਹੁਤ ਵਧੀਆ ਲੋਕ ਰਹਿੰਦੇ ਨੇ, ਸਾਰੇ ਘਰ ਪਏ ਹੋਏ ਨੇ। ਤੁਸੀਂ ਮਾਹੌਲ ਦੇਖ ਸਕਦੇ ਹੋ ਇੱਕ ਵਾਰ ਵੀਡੀਓ ਦੇ ਵਿੱਚ। ਤੇ ਫਿਲਹਾਲ ਕੋਠੀ ਦੇ ਵਿੱਚ ਕੰਮ ਚੱਲ ਰਿਹਾ। ਜਦੋਂ ਵੀ ਕੋਠੀ ਰੈਡੀ ਹੁੰਦੀ ਆ ਤਾਂ ਆਪਾਂ ਦੁਬਾਰਾ ਵੀਡੀਓ ਪਾਵਾਂਗੇ। ਤੇ ਜੇਕਰ ਇਸ ਕੋਠੀ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਟਿਆਲੇ ਪ੍ਰੋਫੈਸਰ ਕਲੋਨੀ ਦੇ ਵਿੱਚ ਤੁਹਾਨੂੰ ਕੋਠੀ ਦੇਖਣ ਨੂੰ ਮਿਲ ਜੂਗੀ। ਤੇ ਜੇਕਰ ਇਸ ਕੋਠੀ ਦੇ ਰੇਟ ਦੀ ਗੱਲ ਕਰੀਏ ਤਾਂ 1 ਕਰੋੜ 20 ਲੱਖ ਰੁਪਏ ਇਸ ਦੀ ਡਿਮਾਂਡ ਆ ਤੇ ਬਾਕੀ ਮੌਕੇ ਦੇ ਉੱਪਰ ਮਾਣ ਤਾਣ ਹੋ ਜਾਊਗਾ। ਤੇ ਬਾਕੀ ਬਾਈ ਦਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਇਨਕੁਆਇਰੀ ਲੈਣੀ ਹੈ, ਇਹਨਾਂ ਨੂੰ ਕਾਲ ਕਰ ਸਕਦੇ ਹੋ। ਤੇ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਮੈਨੂੰ ਫੋਲੋ ਜ਼ਰੂਰ ਕਰ ਲਓ।